ਪਾਤਸ਼ਾਹ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਕਹਿੰਦਾ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਚੁਰਾਸੀ ਲੱਖ ਦੇ ਵਿੱਚ ਬੜੀਆਂ ਭੈੜੀਆਂ ਭੈੜੀਆਂ ਜੂਨਾਂ ਨੇ। ਪਾਤਸ਼ਾਹ ਜੀ ਕਹਿੰਦੇ ਨਾ ਬੋਲ ਸਕਦਾ ਨਾ ਦੱਸ ਸਕਦਾ, ਕਿਉਂਕਿ ਮਨੁੱਖਾ ਸਰੀਰ ਮਿਲਿਆ ਤੂੰ ਬੋਲ ਕੇ ਹਰ ਇੱਕ ਚੀਜ਼ ਮੰਗ ਸਕਦਾਗਾ, ਲੈ ਸਕਦਾਗਾ। ਖਾਣ ਲਈ, ਸਰੀਰ ਲਈ, ਤਨ ਲਈ, ਮਨ ਲਈ ਜੋ ਕੁਝ ਚਾਹੀਦਾ ਤੂੰ ਆਪਣੇ ਸਭ ਕੁਛ ਮੰਗ ਲੈਨਾ ਗਾ, ਲੈ ਲੈਨਾ ਗਾ। ਤੂੰ ਕੰਮ ਵੀ ਕਰ ਸਕਦਾ, ਤੈਨੂੰ ਹੱਥ ਪੈਰ ਦਿੱਤੇ ਨੇ ਰੱਬ ਨੇ, ਪਰਮਾਤਮਾ ਨੇ। ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਚੁਰਾਸੀ ਦੇ ਗੇੜ ਦੇ ਵਿੱਚ ਕਿਰਿਆ ਤਾਂ ਸਾਰੀ ਕਰਦਾ ਗਾ, ਪਰ ਜਿਹੜਾ ਮਨੁੱਖਾ ਸਰੀਰ ਦੇ ਵਿੱਚ ਕਿਨਾ ਤੈਨੂੰ ਸਮਾਂ ਮਿਲਿਆ, ਤੇਰੇ ਕੋਲ ਸੋਚਣ ਸ਼ਕਤੀ ਹੈ, ਦਿਮਾਗ ਹੈ, ਤੈਨੂੰ ਹਰ ਇੱਕ ਸੁੱਖ ਸਹੂਲਤਾਂ ਰੱਬ ਨੇ, ਪਰਮਾਤਮਾ ਨੇ ਦੇ ਦਿੱਤੀਆਂ। ਪਰ ਫਿਰ ਇੰਨੇ ਇੰਨੇ ਸੁੱਖ ਸਹੂਲਤਾਂ ਹੁੰਦਿਆਂ ਹੋਇਆਂ ਵੀ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਫਿਰ ਵੀ ਉਸ ਵਾਹਿਗੁਰੂ ਨੂੰ, ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦਾ। ਫਿਰ ਵੀ ਲਾਂਭੇ ਦਿੰਦਾ ਰਹਿੰਦਾ, ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ। ਰੱਬ ਦੇ ਨਾਲ, ਉਸ ਵਾਹਿਗੁਰੂ ਦੇ ਨਾਲ ਗਿਲੇ ਤੇ ਸ਼ਿਕਵੇ ਕਰਦਾ ਰਹਿੰਦਾ ਗਾ। ਪਾਤਸ਼ਾਹ ਜੀ ਕਹਿੰਦੇ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਵੀ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਪਰ ਯਾਦ ਰੱਖੀ ਜਿੰਨੇ ਪਦਾਰਥ, ਜਿੰਨੀਆਂ ਚੀਜ਼ਾਂ ਤੈਨੂੰ ਦਿੱਤੀਆਂ ਨੇ ਸ਼ਾਇਦ ਕਿਸੇ ਕੋਲ ਨਾ ਹੋਣ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਹੇ ਮੂਰਖ, ਹਲੇ ਵੀ ਸੋਚ, ਤੂੰ ਕਿਹੜੀਆਂ ਜੂਨਾਂ ਦੇ ਵਿੱਚ ਦੀ ਹੁੰਦਾ ਹੋਇਆ, ਭੌਂਦਾ ਹੋਇਆ, ਭਰਮਦਾ ਹੋਇਆ। ਤੈਨੂੰ ਮਨੁੱਖਾ ਸਰੀਰ ਤਾਂ ਮਿਲ ਗਿਆ, ਤੈਨੂੰ ਜ਼ਿੰਦਗੀ ਤਾਂ ਮਿਲ ਗਈ। ਇਸ ਜ਼ਿੰਦਗੀ ਦੇ ਵਿੱਚ ਰਹਿ ਕੇ ਤੂੰ ਰੱਬ ਦੇ ਨੇੜੇ, ਉਸ ਭਗਵਾਨ ਪਰਮਾਤਮਾ ਦੇ ਨੇੜੇ ਜਾਣਾ ਸੀ, ਪਰ ਤੂੰ ਉਹ ਤੋਂ ਦੂਰ ਹੁੰਦਾ ਜਾ ਰਿਹਾ ਹੈਗਾ। ਤੂੰ ਤਾਂ ਇਕੱਲੇ ਪਦਾਰਥਾਂ ਦੇ ਨਾਲ ਹੀ ਮੋਹ ਪਾ ਕੇ ਬੈਠ ਗਿਆ। ਤੂੰ ਤਾਂ ਰੱਬ ਨਾਲ ਹੀ ਸ਼ਿਕਵੇ ਕਰੀ ਜਾਂਦਾ, ਪਰਮਾਤਮਾ ਨਾਲ ਗਿਲੇ ਕਰੀ ਜਾਂਦਾ ਵੀ ਆਹ ਨਹੀਂ ਦਿੱਤਾ, ਮੈਨੂੰ ਵੀ ਆਹ ਮਿਲ ਜੇ। ਸਾਰੀ ਜ਼ਿੰਦਗੀ ਮਾਇਆ ਦੇ ਵਿੱਚ ਹੀ ਗੁਲਤਾਨ ਹੁੰਦਾ ਰਿਹਾ, ਛੱਡੀ ਨਹੀਂ।
ਬੜੇ ਬੰਦੇ ਨੇ ਦੁਨੀਆ ਵਿੱਚ, ਸਮਾਜ ਵਿੱਚ, ਜਿਨ੍ਹਾਂ ਨੂੰ ਬੜਾ ਕੁਝ ਪਰਮਾਤਮਾ ਨੇ ਦਿੱਤਾ ਹੋਇਆ ਪਿਆਰੇ, ਫਿਰ ਵੀ ਰੱਬ ਦਾ ਸ਼ੁਕਰ ਨਹੀਂ ਕਰਦੇ, ਰੱਬ ਦਾ ਸ਼ੁਕਰਾਨਾ ਨਹੀਂ ਕਰਦੇ, ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕਰਦੇ। ਕਿਤੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਬੈਠੇ ਹੀ ਨਹੀਂ ਤੇ ਗਿਲੇ ਬੜੇ ਕਰਦੇ ਨੇ, ਰੱਬ ਵਿੱਚ ਖੋਟ ਬੜੇ ਕੱਢਦੇ ਨੇ, ਰੱਬ ਨੂੰ ਮਾੜਾ ਕਹਿੰਦੇ ਨੇ। ਪਰ ਨਹੀਂ ਪਿਆਰਿਆ, ਰੱਬ ਜੋ ਵੀ ਕਰਦਾ, ਭਗਵਾਨ ਪਰਮਾਤਮਾ ਜੋ ਵੀ ਕਰਦਾ, ਉਹ ਚੰਗੀ ਕਰਦਾ ਗਾ। ਆ ਪਿਛਲੇ ਦਿਨ ਵੇਖੋ, ਹੈਦਰਾਬਾਦ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋਇਆ। ਇੱਕ ਵੀਰ ਨੇ ਬਾਹਰ ਜਾਣਾ ਸੀ, ਯਾਰ ਜਦੋਂ ਪਹੁੰਚੇ ਏਅਰਪੋਰਟ ਦੇ ਉੱਪਰ, ਕਿਤੇ ਘਰ ਦੇ ਵਿੱਚ ਉਹ ਇੱਕ ਚੀਜ਼ ਭੁੱਲ ਆਇਆ, ਪਾਸਪੋਰਟ ਭੁੱਲ ਕੇ ਆ ਗਿਆ। ਜਦੋਂ ਦੁਬਾਰੇ ਕਹਿੰਦੇ ਵਾਪਸ ਗਿਆ ਲੈਣ ਵਾਸਤੇ, ਇੰਨੇ ਨੂੰ ਸਮਾਂ ਲੰਘ ਗਿਆ। ਏਅਰਪੋਰਟ ਦੇ ਉੱਪਰ ਆ ਕੇ ਕਹਿੰਦੇ ਉਹਨੇ ਰੱਬ ਨੂੰ, ਪਰਮਾਤਮਾ ਨੂੰ ਬੜੇ ਉੱਚੇ ਸ਼ਬਦ ਬੋਲੇ, ਮੈਂ ਪਹਿਲੀ ਵਾਰ ਬਾਹਰ ਜਾ ਰਿਹਾ ਸੀ, ਪਰ ਮੇਰਾ ਸਮਾਂ ਲੰਘ ਗਿਆ, ਜਹਾਜ਼ ਲੰਘ ਗਿਆ। ਉਹਨੇ ਬੜਾ ਰੌਲਾ ਪਾਇਆ, ਬੜਾ ਕੁਝ ਕੀਤਾ, ਪਰ ਹੁਣ ਵਸ ਨਹੀਂ। ਜਦੋਂ ਪੰਦਰਾਂ ਮਿੰਟਾਂ ਬਾਅਦ, ਪੰਦਰਾਂ ਵੀਹ ਮਿੰਟਾਂ ਬਾਅਦ ਥੋੜ੍ਹੀ ਜਿਹੀ ਦੂਰ ਜਦੋਂ ਖਬਰ ਸੁਣੀ ਵੀ ਜਹਾਜ਼ ਤਾਂ ਕ੍ਰੈਸ਼ ਹੋ ਗਿਆ, ਵਿੱਚ ਦੋ ਸੌ ਬਿਆਲੀ ਬੰਦਿਆਂ ਦੀ ਤਾਂ ਮੌਤ ਹੋ ਚੁੱਕੀ ਸੀ। ਜਦੋਂ ਵੇਖਿਆ ਫਿਰ ਕਹਿੰਦੇ ਰੱਬ ਦਾ ਸ਼ੁਕਰ ਕਰਦਾ, ਸੱਚੇ ਪਾਤਸ਼ਾਹ ਮੇਰੇ ਬੜੇ ਚੰਗੇ ਭਾਗ ਨੇ, ਜੇ ਕਿਤੇ ਮੈਂ ਵੀ ਇਸ ਜਹਾਜ਼ ਦੇ ਵਿੱਚ ਬੈਠਾ ਹੁੰਦਾ ਤੇ ਮੇਰੀ ਵੀ ਮੌਤ ਹੋ ਜਾਂਦੀ ਸੀ। ਹਰ ਵੇਲੇ ਕਹਿੰਦੇ ਉਹ ਰੱਬ ਅੱਗੇ, ਪਰਮਾਤਮਾ ਅੱਗੇ ਫਿਰ ਫਰਿਆਦ ਕਰਦਾ, ਮੱਥੇ ਟੇਕਦਾ, ਸੱਚੇ ਪਾਤਸ਼ਾਹ ਮੈਂ ਬਚ ਗਿਆ, ਜੋ ਕੀਤਾ ਤੂੰ ਚੰਗਾ ਕੀਤਾ, ਮੈਂ ਪਾਸਪੋਰਟ ਭੁੱਲ ਆਇਆ, ਪਰ ਮੇਰੇ ਕਰਮ, ਮੇਰੇ ਕਰਮਾਂ ਨੇ ਮੈਨੂੰ ਬਚਾ ਲਿਆ, ਪਰ ਤੂੰ ਜੋ ਵੀ ਕਰਦਾ ਤੂੰ ਚੰਗੀ ਕਰਦਾ ਗਾ। ਸੋ ਇਸ ਕਰਕੇ ਪਿਆਰਿਓ, ਰੱਬ ਜੋ ਵੀ ਕਰਦਾ, ਭਗਵਾਨ ਪਰਮਾਤਮਾ ਜੋ ਵੀ ਕਰਦਾ, ਉਹ ਕਿਸੇ ਦਾ ਮਾੜਾ ਨਹੀਂ ਕਰਦਾ, ਉਹ ਚੰਗਾ ਕਰਦਾ ਵਾ। ਪਰ ਗਿਲੇ ਨਾ ਕਰਿਆ ਕਰ, ਉਸ ਵਾਹਿਗੁਰੂ ਪਰਮਾਤਮਾ ਦੇ ਨਾਲ ਸ਼ਿਕਵੇ ਨਾ ਕਰਿਆ ਕਰੋ। ਇਸੇ ਕਰਕੇ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਭਾਈ ਚੁਰਾਸੀ ਦੇ ਵਿੱਚ ਦੀ ਹੁੰਦਾ ਹੋਇਆ ਤੂੰ ਰੇ ਮੂੜੇ ਹੋਸੈ, ਤੂੰ ਹੋਸੈ ਰਸ ਲਪਟਾਇਓ। ਕਹਿੰਦੇ ਮੂਰਖ ਬੰਦੇ, ਬੇਸਮਝ ਬੰਦੇ, ਤੂੰ ਕਹਿੰਦੇ ਨਾਸਵੰਤ ਪਦਾਰਥਾਂ ਦੇ ਸਵਾਦ ਵਿੱਚ ਫਸਿਆ ਰਹਿਣਾ ਗਾ ਹਰ ਵੇਲੇ, ਨਾਸਵੰਤ ਪਦਾਰਥਾਂ ਦੇ ਵਿੱਚ ਹਰ ਵੇਲੇ ਫਸਿਆ ਰਹਿਣਾ। ਤੈਨੂੰ ਉਸ ਅਕਾਲ ਪੁਰਖ ਨੇ, ਪਰਮਾਤਮਾ ਨੇ ਇੰਨਾ ਕੁ ਦਿੱਤਾ, ਪਰ ਫੇਰ ਵੀ ਤੂੰ ਉਹਦਾ ਸ਼ੁਕਰ ਨਹੀਂ ਕਰਦਾ ਪਰਮਾਤਮਾ ਦਾ। ਇਸ ਕਰਕੇ ਉਸ ਵਾਹਿਗੁਰੂ ਨੂੰ, ਪਰਮਾਤਮਾ।